ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚ ਗਏ Harmandir ਸਾਹਿਬ ਮੱਥਾ ਟੇਕਣ ਲਈ। ਆਏ ਅਸੀਂ ਦੋ ਜਣੇ ਹੀ ਆ, ਮੈਂ ਤੇ ਚਾਚਾ। ਗੱਡੀ ਆਪਾਂ ਲਾਤੀ ਪਾਰਕ। ਹੁਣ ਚੱਲਦੇ ਆ ਆਪਾਂ, ਕਰਦੇ ਆ ਦਰਸ਼ਨ।
ਬਾਬਾ ਖੁੱਲੂ ਸੀ।
ਚਾਚਾ vlog ਬਣਾਉਣੇ ਦੀ ਟਰਾਈ ਕਰ ਰਿਹਾ, ਹਜੇ ਹੀ ਬਣਾ ਰਿਹਾ, ਹਲੇ ਬੋਲ ਨਹੀਂ ਹੁੰਦਾ ਕਹਿੰਦਾ ਮੈਂ ਤੇ। ਹੋ ਗਿਆ ਸ਼ੁਰੂ, ਚੱਲ ਰਿਹਾ
ਇਹ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Vlog ਲੱਗ ਗਿਆ ਬਣਾਉਣਾ।
ਤੇ ਹੁਣ ਆਏ ਹਾਂ Harmandir ਸਾਹਿਬ। ਆਹ ਦੇਖੋ।
ਧਿਆਨ ਰੱਖੀ ਫੋਨ ਦਾ, ਕਿਤੇ ਕੋਈ ਖੋਲੇ ਜਾਵੇ।
ਲੈ ਮਰਨਾ ਕਿਸੇ ਨੇ ਵਿੱਚ ਫੋਨ ਖੋ ਕੇ। ਹਾਂ, ਆ ਜਾ। ਅੱਜ ਰਸ਼ ਘੱਟ ਹੈ ਯਾਰ, ਹੈ ਨਾ?
ਹਾਂ, ਅੱਜ ਘੱਟ ਹੈ ਰਸ਼।
ਅੱਜ ਘੱਟ ਹੈ ਭੀੜ, ਅੱਜ ਹੈ ਹੀ ਨਹੀਂ ਭੀੜ ਉਨੀ। ਅੱਗੇ ਤਾਂ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ।
ਕੱਲ ਨੂੰ ਹੋਊਗੀ, ਐਤਵਾਰ ਨੂੰ। ਐਤਵਾਰ ਨੂੰ ਹੋਊਗੀ ਕੱਲ ਨੂੰ।
ਆ ਵੀ ਫਰਕ ਹੁੰਦਾ ਹੈ ਨਾ, ਦੇਖ ਇਹਦੀ ਬਣਾ ਲੈ। ਆਉਂਦਾ ਉਹ ਬਣਾਉਂਗਾ ਉਹਦੀ।
ਇਸਕੀ ਦਾ ਕਿਆ ਬਣਾਈ ਜਾਣੀ ਹੈ।
ਆ ਦੇਖ, ਬਣਾਉਂਦੀ ਜਾਉਂ।
ਲਓ ਜੀ, ਉਹ ਸਾਹਮਣੇ ਆ ਗਿਆ ਜਲਿਆਂ ਵਾਲਾ ਬਾਗ। ਪਹਿਲਾਂ ਆਪਾਂ ਮੱਥਾ ਟੇਕੂਗੇ,
ਸਾਹਮਣੇ ਜਲਿਆਂ ਵਾਲਾ ਬਾਗ ਆ ਗਿਆ। ਜਲਿਆਂ ਵਾਲੇ ਬਾਗ 'ਚ ਜਾਣਾ ਅੱਜ, ਬਾਅਦ 'ਚ ਚੱਲੂਗੇ।
ਮੱਥਾ ਟੇਕ ਕੇ ਫਿਰ ਦੇਖਾਂਗੇ, ਜਾ ਆਉਂਗੇ। ਹਾਂ, ਆ ਵੀ ਤਾਂ ਬਦਲਤੇ ਅੰਦਰ ਤੇ ਸਾਰਾ।
ਸਾਰਾ ਚੇਂਜ ਹੋ ਗਿਆ, ਪਰ ਜਾਵਾਂਗੇ ਇੱਕ ਵਾਰੀ।
ਹਾਂ ਹਾਂ ਹਾਂ,
ਆਏ ਆਪਾਂ ਨੀਚੇ ਵੱਲ ਜਾਣਾ ਹੁਣ, ਆਪਾਂ ਨੂੰ ਕਿਹੜਾ ਕਾਹਲੀ ਹੈ ਕੋਈ ਵੀ ਜਲਦੀ ਜਾਣਾ।
ਹੋਰ ਹੋਰ। ਚਲੋ ਹੁਣ ਅੱਗੇ ਜਾ ਕੇ ਮਿਲਦੇ ਤੁਹਾਨੂੰ।
ਲੈ ਭਾਈ ਸਾਹਮਣੇ।
ਲਓ ਜੀ, ਪਹੁੰਚ ਗਏ। ਹੁਣ ਆਪਾਂ ਪਹਿਲਾਂ ਜੋੜੇ ਜਮ੍ਹਾਂ ਕਰਾ ਦਈਏ, ਫਿਰ ਚੱਲਦੇ ਆਂ ਅੰਦਰ, ਤੁਹਾਨੂੰ ਵੀ ਕਰਾਨੇ ਦਰਸ਼ਨ।
ਅੱਛਾ, ਪਹੁੰਚ ਗਏ ਆਪਣਾ ਮਾਂ
9:30 ਹੋ ਗਏ।
ਆ ਜਦੋਂ ਤੂੰ ਜਾਉਂਗੀ ਫਿਰ ਉਡਾ ਲਿਆ, ਠੀਕ ਹੈ? ਨਹੀਂ
ਚਲੋ ਬਈ, ਹੁਣ ਪਹਿਲਾਂ ਜੋੜੇ ਜਮ੍ਹਾਂ ਕਰਾਈਏ ਆਪਾਂ। ਲਓ ਬਈ, ਹੋ ਗਏ ਆਪਣੇ ਜੋੜੇ ਜਮ੍ਹਾਂ,
ਚਲੋ ਭਾਈ,
ਚੱਲੀਏ। ਚਲੋ ਹੁਣ ਅੰਦਰ ਚੱਲਦੇ ਆਂ ਆਪਾਂ।
ਲੋ ਭਾਈ, ਪਾ ਲਿਆ ਜੇਬ ਮਾ ਤੇਰਾ ਟੋਕਨ।
ਬਸ ਆਮ ਕਾ ਪਾ ਲਈ ਕਿਤੇ ਗਿਰਾ।
ਲੈ ਇੰਨੇ ਕਿਆ ਕਹਿੰਦੇ ਆ।
ਇੱਥੇ ਬੈਠਾ ਤਾਂ ਸੁਖਵੀਰ, ਇੱਥੇ ਦਾ ਇੱਥੇ ਬੈਠਾ ਤਾ।
ਇੱਥੇ ਦਾ ਉਹ ਇੱਥੇ ਬੈਠੇ ਦਾ, ਇੱਥੇ ਕਿਹਦੀ ਵੱਜੀ ਆ ਉਹ?
ਹਾਂ ਚਲੋ ਚਲੋ, ਸਤਨਾਮ ਵਾਹਿਗੁਰੂ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਵਾਹਿਗੁਰੂ ਵਾਹਿਗੁਰੂ।
ਬਾਪੂ ਦਾ ਘਰ ਵੀ ਬਣਾਵਾਂਗੇ। ਕਿਉਂ ਬਈ?
ਕਿਆ ਕਹਿੰਦਾ ਤਾ?
ਕਹਿੰਦਾ ਵੀਡੀਓ ਨਾ ਬਣਾ, ਮੈਂ ਸਾਡੇ ਬਾਪੂ ਦਾ ਘਰ ਅਸੀਂ ਬਣਾਉਂਗੇ।
ਦੁਨੀਆ ਬਣਾਉਂਦੀ ਕੈ।
ਹਾਂ, ਉਦਾਂ ਥੋੜੀ ਹੋਈ ਅਗਰ ਮਨੁੱਖਾਂ ਦੀ ਸੇਵਾ ਵਾਲੇ ਕਰ।
ਲਓ ਵੀ ਪਹੁੰਚ ਗਏ ਆਪਾਂ।
ਜੇ ਬਾਬੇ ਕਿਰਪਾ ਕਰੀ ਬਾਪੇ।
ਹੁਣ ਪਹਿਲਾਂ ਕਰੀਏ ਇਸ਼ਨਾਨ, ਫਿਰ ਟੇਕਦੇ ਮੱਥਾ ਆਪਾਂ। ਪਹਿਲਾਂ ਇਸ਼ਨਾਨ ਕਰ ਲਈਏ।
ਹੋਰੇ ਨਾਲ ਮਾਂ
ਹੋਰ ਹੋ ਜਾ ਥੱਲੇ।
ਬਸ ਬਹੁਤ ਹੈ। ਇਹ ਪਹਿਲਾਂ ਮੂੰਹ ਤੇ ਲੱਗ
ਲਓ ਵੀ ਆਪਾਂ ਕਰ ਲਿਆ ਇਸ਼ਨਾਨ, ਚਾਚਾ ਕਰ ਰਿਹਾ ਹੁਣ। ਫਿਰ ਤੇ ਬਾਅਦ ਆਪਾਂ ਟੇਕਦੇ ਹਾਂ ਮੱਥਾ। ਥੱਲੇ ਹੋ ਥੱਲੇ,
ਹਾਂ ਆ ਗਿਆ।
ਹਨਾ?
ਹਾਂ, ਚਾਹੇ ਵਿੱਚ ਬੈਠਾ
ਇੱਕ ਵਾਰ ਠੰਡ ਜੀ ਲੱਗਦੀ ਮੜੀ ਜੀ ਬਸ।
ਲੋ ਬਾਬੇ ਬਹੁਤ ਕਰ ਦੇ ਚਾਚੇ ਨੂੰ।
ਚਲੋ ਬਈ ਹੁਣ ਕੱਪੜੇ ਕੁੱਪੜੇ ਪਾ ਲਈਏ ਆਪਾਂ। ਚਲੋ ਜੀ ਹੁਣ ਲੱਗੀ ਹੈ ਲਾਈਨ 'ਚ, ਮੱਥਾ ਟੇਕੀਏ ਫਿਰ।
ਉਦੋਂ ਉਰੇ ਤੇ ਨਾ ਉਹ ਸੁਖਵੀਰ ਨਾ ਜਿੱਦਣ ਉਹ ਸਜ਼ਾ ਸੁਣਾਈ ਉਰੇ ਤੇ ਹੈ, ਇੱਥੇ ਤੇ ਉਰੇ।
ਕੌਣ ਸਜ਼ਾ ਸੁਣਾਈ? ਹਾਂ ਇੱਥੇ ਤੇ, ਇੱਥੇ, ਹਾਂ ਇੱਥੇ ਤੇ, ਹਾਂ ਹਾਂ ਇੱਥੇ ਤੇ।
ਹਾਂ ਹਾਂ,
ਚਲੋ ਹੁਣ ਤੁਹਾਨੂੰ ਮੱਥਾ ਟੇਕ ਕੇ ਮਿਲਦੇ ਹਾਂ ਆਪਾਂ, ਮੱਥਾ ਟੇਕ ਲਈਏ। ਲਓ ਜੀ ਮੱਥਾ ਆਪਾਂ ਟੇਕ ਲਿਆ ਸਾਰੇ ਕਿਧਰੇ, ਪਰਕਰਮਾ ਵੀ ਕਰ ਲਈ। ਹੁਣ ਆਪਾਂ ਆਪਣੇ ਕੱਪੜੇ ਲੈ ਕੇ ਚੱਲਦੇ ਹਾਂ, ਦੇਖਦੇ ਹਾਂ ਹੁਣ ਅੱਗੇ ਕਿੱਥੇ ਜਾਣਾ ਆਪਾਂ।
ਹੱਥ ਠੰਡਾ
ਚਲੋ ਜੀ ਹੁਣ ਆਪਾਂ ਨਿਕਲ ਚੱਲੇ। ਹੁਣ ਆਪਾਂ ਜਾ ਕੇ ਲਈਏ ਆਪਣੇ ਚੂੜੇ, ਫਿਰ ਦੇਖਦੇ ਹਾਂ ਕੁਛ ਖਾਈਏ ਪੀਏ, ਭੁੱਖ ਲੱਗੀ ਵੀ। ਹੁਣ ਤਾਂ ਸੰਗਤ ਬਹੁਤ ਹੋ ਗਈ, ਪਹਿਲਾਂ ਬਹੁਤ ਘੱਟ ਸੀਗੀ।
ਹੋ ਗਿਆ, ਹੋ ਰਿਹਾ ਹੈ।
ਉਹ ਜਰਾਬਾਂ ਵੱਢ ਰਹੇ ਗੁੱਠੇ।
ਉਹ ਦੂਏ ਪਾਏ ਵੇ ਇਹਨਾਂ ਨੇ ਕੱਪੜੇ, ਸਮਝਿਆ ਹੈ?
ਹਾਂ
ਦੇਖ ਲੈ ਤਮਾਸ਼ਾ।
ਹਾਂ ਉਹ ਪੈਰ ਨੰਗੇ ਕਰ ਰਹੇ ਆ ਉਹ।
ਆਹੋ ਫੇ ਕਰੂੰਗਾ ਨਹੀਂ, ਉਹ ਵੀ ਤਾਂ ਮੁਲਕੋਂ ਦੀ ਕਰੇ ਫਿਰਦੇ ਲੋਕ ਵੀ ਤੁਸੀਂ ਗੁਰਦੁਆਰੇ ਜਾ ਰਹੇ, ਕਿੱਥੇ ਜਾ ਰਹੇ ਹੈ ਕਿ ਨਹੀਂ?
ਹਾਂ, ਹੋਰ ਹੋਰ ਕਿਆ।
ਖੜੇ ਹੋਏ ਨਹੀਂ, ਐਂ ਕਰਦੇ ਵੀ ਪੈਸੇ ਥੋੜੇ ਨੇ।
ਸ਼ਨੀ ਦੇਵ ਦਾ ਮੰਦਿਰ।
ਚਾਹ ਤਾਂ ਪੀਉਂਗੇ, ਤੁਹਾਡੇ ਬਾਹਰ ਨਿਕਲ ਗਏ ਹੁਣ ਹੈ। ਕੁਛ ਹੋਰ ਦੇਖ ਲੈ ਜੇ ਕੋਈ ਲੈਣਾ
ਆਓ ਕਿਆ ਲੈਣਾ ਆਪਾਂ ਤੇ ਚੱਲੀਏ ਹੁਣ ਆਪਾਂ ਘਰ ਨੂੰ। ਗੱਡੀ ਕੱਢ ਲਈਏ ਇੱਥੋਂ ਬਸ, ਫਿਰ ਬੈਠਦਾ ਮੈਂ। ਕਿਆ ਹੁਆ, ਬੈਠ ਹੋ ਜੂਗਾ। ਹਾਂ, ਖੁੱਲ ਜਾਣੀ ਟਾਕੀ। ਉਹ ਪਹਿਲਾਂ ਜਮਾਂ ਹੀ ਲਾ ਖੜੀ ਤੀ ਨਾ ਗੱਡੀ, ਬਹੁਤ ਔਖਾ ਉਤਰ ਹੋਇਆ ਤਾਂ।
ਲੈ ਸਕਦਾ ਖਾਣਾ
ਇਹ ਚਾਹ ਪੀਣ ਲਈ ਥੋੜਾ ਜਿਹਾ ਸਰੀਰ ਜਿਹਾ ਸੈੱਟ ਹੋ ਜੂਗਾ ਚਾਹ ਪੀ ਕੇ, ਫਿਰ ਰੋਟੀ ਖਾਵਾਂਗੇ ਅੱਗੇ ਜਾ ਕੇ ਹਵੇਲੀ 'ਚ ਫਗਵਾੜੇ ਵਾਲੀ। ਤੇ ਇੱਥੇ ਚਾਹ ਪੀ ਕੇ ਬਸ ਆਪਾਂ ਚੱਲ ਜਾਣਾ ਹੁਣ। ਕਰੋ ਚੈੱਕ ਤੁਸੀਂ ਹੋਟਲ। ਅਸੀਂ ਬਾਹਰ ਧੁੱਪਾਂ 'ਚ ਬੈਠ ਗਏ ਕੁਰਸੀਆਂ ਤੇ। ਉਹ ਅੰਦਰ ਪਾਰਟੀ ਹਾਲ ਹੋਣਾ ਉਹ, ਹਨਾ
ਲੈ ਕੇ ਪਾਣੀ ਆਓ।
ਜੀ। ਹੁਣ ਪਹੁੰਚ ਗਏ ਆਪਾਂ ਹਵੇਲੀ, ਰੋਟੀ ਖਾਣੇ ਜਾ ਕੇ।
ਰੋਟੀ ਖਾਣੀ ਹੈ?
ਹਾਂ ਹਾਂ ਕਰ ਚਲੋ।
ਆ ਜਾ।
ਇਹ ਖੜਾ 10:35।
ਰੋਟੀ ਖਾਣੀ ਕਿ ਡੋਸਾ ਡੋਸਾ ਖਾਣਾ?
ਰੋਟੀ ਉਹ ਖਾਣੇ,
ਨਾਨ
ਦੇਖ ਲੈਨੇ ਕਿਆ ਖਾਣਾ। ਕੁੱਟਣ ਵਾਲਾ ਵੇਲਣਾ, ਕੁੱਟਣੇ ਵਾਲਾ ਵੇਲਣਾ।
ਹੈ? ਅੱਛਾ
ਬਹੁਤ ਰਸ਼ ਹੈ ਇੱਥੇ। ਹੈ ਕੋਈ ਟੇਬਲ ਖਾਲੀ? ਉਧਰ ਚੱਲੇ।
ਹਾਂ ਬਈ, ਟੇਬਲ ਦੋ ਬੰਦੇ ਭੈਣ ਠੰਡੇ।
ਲਓ ਜੀ, ਪੇਟ ਪੂਜਾ ਹੋ ਗਈ ਆਪਣੀ ਡਨ। ਚਾਹ ਵੀ ਪੀ ਲਈ ਆਪਾਂ, ਬਸ ਬਿੱਲ ਆ ਰਿਹਾ, ਬਿੱਲ ਦੇ ਕੇ ਹੁਣ ਆਪਾਂ ਸਿੱਧਾ ਘਰ ਜਾ ਕੇ ਰੁਕਣਾ।
ਹਾਂ,
ਆ ਗਿਆ ਨਜ਼ਾਰਾ ਰੋਟੀ ਖਾ ਕੇ ਨਾ।
ਪੂਰਾ ਫੁੱਲ ਗੁੜ ਦਾ ਚਾਹ।
ਆ ਗੱਡੇ ਗੱਡੇ ਪਾਇਆ ਸਾਨੂੰ ਗੁੜ ਔਰ ਸੌਂਫ। ਗੱਡਾ ਦੇਖੋ।
ਜੇ ਉਹ ਪੰਜਾਬੀ ਵਿਰਸੇ ਵਾਲੀ ਖੁੱਲੀ ਹੁੰਦੀ ਫਿਰ ਵਧੀਆ ਤਾਂ ਹਨਾ ਦੇਖਣੇ ਨੂੰ ਉਹ।
ਆ ਵੀ ਠੀਕ ਹੈ।
ਹਾਂ,
ਰੋਟੀ ਤਾਂ ਸਵਾਦ ਲੱਗੀ।
ਆ ਦੇਖੋ ਪੁਰਾਣਾ ਵਿਰਸਾ ਦਿਖਾਇਆ ਵਾ ਇੱਥੇ ਸਾਰਾ, ਫੋਟੋਆਂ ਲਾਈ ਵੀਆਂ ਪੁਰਾਣੇ ਜ਼ਮਾਨੇ 'ਚ ਜਿੱਦਾਂ ਹੁੰਦਾ ਸੀਗਾ।
ਉਹ ਲਿਆ ਯਾਰ ਬਿੱਲ, ਉਹ ਕਹੀਂ ਬੋਲੀ ਬਿੱਲ ਲਿਆ ਦੂਗਾ।
ਉਹ ਲਾਲਟੈਨ ਦੀ ਫੋਟੋ ਟੰਗੀ ਵੀ ਆ, ਚੁੱਲ੍ਹਾ ਚੌਂਕਾ ਏ, ਉਹ ਸਾਈਕਲ ਖੜਿਆ, ਉਹ ਪੁਰਾਣੇ ਜ਼ਮਾਨੇ ਦਾ ਪੱਖਾ ਟੰਗਿਆ ਵਾ, ਫੋਟੋ ਟੰਗੀ ਵੀ। ਉਹ ਪੁਰਾਣੇ ਜ਼ਮਾਨੇ ਮਾ ਖਿੜਕੀ ਲਾਈ ਵੀ ਹੈ, ਫੁਲਕਾਰੀਆਂ ਟੰਗੀ ਵੀਆਂ ਫਰੇਮ 'ਚ ਲਾ ਕੇ। ਆ ਤਾਰੇ ਦੀ ਗੱਡੀ ਖੜੀ, ਵਿੱਚ ਤਾਰਾ ਵੀ ਬੈਠਾ, ਤਾਰਾ ਵੀ ਬਿਠਾਇਆ ਵਾ ਇਹਨਾਂ ਨੇ ਵਿੱਚ। ਚਲੋ ਹੁਣ ਚੱਲੀਏ ਆਪਾਂ ਆਪਣਾ ਘਰ ਨੂੰ।